ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਚੌਵੀ, ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ ਦੇ ਉਮੀਦਵਾਰਾਂ ਲਈ ਇਹ ਜਿਹੜੀ ਇਨਫੋਰਮੇਸ਼ਨ ਅੱਜ ਆਪਾਂ ਲੈ ਕੇ ਆਏ ਹਾਂ ਕਿ ਜਿਹੜੀ ਬੱਚਿਆਂ ਦੇ ਡਾਊਟ ਸੀਗੇ ਦੋ ਹਜ਼ਾਰ ਚੌਵੀ ਵਾਲਿਆਂ ਦੇ ਜੁਆਇਨਿੰਗ ਤੇ ਦੋ ਹਜ਼ਾਰ ਪੱਚੀ ਵਾਲਿਆਂ ਦਾ ਜਿਹੜਾ ਨੈਕਸਟ ਪ੍ਰੋਸੈਸ ਕੀ ਹੋਣਾ, ਤੇ ਕੁਝ ਬੱਚੇ ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਕੁਝ ਪੁਆਇੰਟਾਂ ਤੋਂ ਰਹੇ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਜਿਨ੍ਹਾਂ ਨੇ ਫਿਜ਼ੀਕਲ ਨਹੀਂ ਪਾਸ ਹੋਇਆ ਜਾਂ ਮੈਰਿਟ ਦੇ ਵਿੱਚ ਨਹੀਂ ਆਏ, ਜਿਹੜੇ ਉਹਨਾਂ ਦੇ ਡਾਊਟ ਸੀ ਕਿ ਸਰ ਦੋ ਹਜ਼ਾਰ ਛੱਬੀ ਦੇ ਵਿੱਚ ਕਦੋਂ ਤੱਕ ਜਿਹੜੀ ਵੈਕੈਂਸੀ ਆਉਣੀ ਆ ਤੇ ਕਦੋਂ ਤੱਕ ਉਹ ਜਿਹੜੀ ਮਤਲਬ ਕਿ ਕੰਪਲੀਟ ਹੋ ਜਾਣੀ ਆ। ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਣੀ ਆ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਮਿਲਦੀ ਰਹੇ। ਬਾਕੀ ਜਿਹੜੀ ਕੱਲ੍ਹ ਆਪਾਂ ਇੱਕ ਵੀਡੀਓ ਪਾਈ ਸੀ ਕਿ ਜਿਹੜੇ ਦੋ ਹਜ਼ਾਰ ਪੱਚੀ ਦੇ ਕੈਂਡੀਡੇਟ ਸੀਗੇ ਉਹਨਾਂ ਨੂੰ ਹਾਈਟ ਦੇ ਵਿੱਚ ਕੁਝ ਪ੍ਰੋਬਲਮਸ ਆ ਰਹੀਆਂ ਸੀ। ਉਹ ਬੱਚਿਆਂ ਨੂੰ ਜਿਹੜਾ ਹੈਗਾ ਕੁਝ ਬੱਚਿਆਂ ਦੀ ਜਿਹੜੀ ਹਾਈਟ ਸਹੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਜਿਹੜਾ ਹੈਗਾ ਹਾਈਟ ਦੇ ਵਿੱਚੋਂ ਮਤਲਬ ਕਿ ਕੱਦ ਦੇ ਜਿਹੜੀ ਮੈਜ਼ਰਮੈਂਟ ਵਾਲੀਆਂ ਮਸ਼ੀਨਾਂ ਸੀ ਉਹਨਾਂ ਵਿੱਚ ਖਰਾਬੀ ਹੋਣ ਕਰਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾ ਰਿਹਾ ਸੀਗਾ। ਤੇ ਇਸ ਚੀਜ਼ ਵਾਲਾ ਜਿਹੜਾ ਹੈਗਾ ਮਤਲਬ ਕਿ ਸਿੱਟਾ ਨਿਕਲ ਚੁੱਕਿਆ ਹੈਗਾ। ਤੇ ਇਸ ਚੀਜ਼ ਦਾ ਉੱਪਰੋਂ ਜਿਹੜਾ ਹੈਗਾ ਪੰਜਾਬ ਪੁਲਿਸ ਦੀ ਜਿਹੜੀ ਉੱਪਰ ਮਤਲਬ ਕਿ ਫਿਜ਼ੀਕਲ ਤੁਹਾਡਾ ਮੇਨਟੇਨ ਰੱਖਦੇ ਨੇ, ਇਹਨਾਂ ਨੇ ਫਿਜ਼ੀਕਲ ਤੁਹਾਡਾ ਮੈਜ਼ਰਮੈਂਟ ਕਰਨੀ ਹੁੰਦੀ ਆ, ਉਹਨਾਂ ਵੱਲੋਂ ਇੱਕ ਰਿਪਲਾਈ ਆਇਆ ਤੇ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ। ਤੇ ਬਾਕੀ ਜਿਹੜੇ ਬੱਚਿਆਂ ਨੂੰ ਹਾਈਟ ਦੇ ਵਿੱਚੋਂ ਬਾਹਰ ਕੱਢਿਆ ਗਿਆ, ਅਗਰ ਉਹ ਜੈਨੂਅਨ ਕੇਸ ਆ, ਮਤਲਬ ਇਹ ਨਾ ਹੋਵੇ ਤੁਹਾਡੀ ਹਾਈਟ ਘੱਟ ਹੋਵੇ ਤੇ ਤੁਸੀਂ ਸਾਨੂੰ ਤਾਂ ਮੈਸੇਜ ਕਰੋ। ਅਗਰ ਤੁਹਾਨੂੰ ਲੱਗਦਾ ਕਿ ਹਾਂ ਤਾਂ ਤੁਸੀਂ ਆਪਣੇ ਘਰੇ ਹਾਈਟ ਮਿਣ ਕੇ ਦੇਖੋ, ਕਿਤੇ ਗਵਰਨਮੈਂਟ ਹੌਸਪੀਟਲ 'ਚ ਜਾਓ ਆਪਣੇ ਜਿਹੜਾ ਤੁਹਾਡਾ ਨੇੜੇ ਤੇੜੇ ਆ, ਠੀਕ ਆ, ਗਵਰਨਮੈਂਟ ਹੌਸਪੀਟਲ ਦੇ ਵਿੱਚ ਜਾ ਕੇ ਤੁਸੀਂ ਆਪਣੀ ਹਾਈਟ ਮੈਜ਼ਰਮੈਂਟ ਕਰਵਾ ਕੇ ਆਓ। ਅਗਰ ਤੁਹਾਨੂੰ ਲੱਗਦਾ ਤੁਹਾਡੀ ਹਾਈਟ ਦੇ ਵਿੱਚ ਖਰਾਬੀ ਆ, ਕਿ ਉੱਥੇ ਮਸ਼ੀਨਾਂ ਦੇ ਵਿੱਚ ਖਰਾਬੀ ਸੀ, ਤੁਹਾਡੀ ਹਾਈਟ ਸਹੀ ਆ, ਤਾਂ ਤੁਸੀਂ ਜਿਹੜਾ ਹੈਗਾ ਆਪਣਾ ਇੱਕ WhatsApp group ਤੁਹਾਨੂੰ ਦੇਵਾਂਗੇ, ਠੀਕ ਹੈ, WhatsApp group ਤੁਸੀਂ ਜੁਆਇਨ ਕਰ ਲਓ। ਉਸ ਦੇ ਵਿੱਚ ਵੀਹ ਤੋਂ ਜਿਹੜੇ ਹੈਗੇ ਪੱਚੀ ਬੱਚੇ ਹੋ ਰਹੇ ਨੇ ਤੇ ਉਹਨਾਂ ਨੂੰ ਜਿਹੜੀ ਹੈਗੀ ਹੈਗੀ ਅਪਡੇਟ ਮਿਲ ਚੁੱਕੀ ਹੈ। ਉਹਨਾਂ ਨੇ ਹੁਣ ਜਿਹੜਾ ਨੈਕਸਟ ਪ੍ਰੋਸੈਸ ਤੁਹਾਨੂੰ ਸਾਰਾ ਆਪਾਂ ਵੀਡੀਓ ਦੇ ਵਿੱਚ ਦੱਸ ਦਿੰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Punjab Police Constable ਦੋ ਹਜ਼ਾਰ ਚੌਵੀ ਦੇ ਉਮੀਦਵਾਰਾਂ ਦੀ, ਇਹਨਾਂ ਦੀ ਜੁਆਇਨਿੰਗ ਕਦੋਂ ਤੱਕ ਹੋਣੀ ਆ। ਜਿਹੜੀ ਇਹ ਮਤਲਬ ਕਿ ਅਫੀਸ਼ੀਅਲ ਡਾਕੂਮੈਂਟ ਆ ਪੰਜਾਬ ਪੁਲਿਸ ਦਾ ਜਿਹੜਾ ਦੋ ਹਜ਼ਾਰ ਚੌਵੀ ਦੀ ਪ੍ਰੋਸੈਸ ਦਾ, ਜਿੱਥੇ ਦੇਖੋ ਤੁਸੀਂ ਜਿਹੜੇ ਸਾਰੇ ਜ਼ਿਲ੍ਹੇ ਨੇ ਤੇ ਸਾਰੀਆਂ ਬਟਾਲੀਅਨ ਦਾ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਆ, ਪੁਲਿਸ ਵੈਰੀਫਿਕੇਸ਼ਨ ਹੋ ਚੁੱਕੀ ਹੈ ਤੇ ਸੀ I D verification ਹੋ ਚੁੱਕੀ ਆ। ਹੁਣ ਸਿਰਫ ਜਿਹੜਾ ਹੈਗਾ ਮੈਡੀਕਲ ਰਹਿੰਦਾ। ਮੈਡੀਕਲ ਤੇ ਜਿਹੜੇ ਮੈਡੀਕਲ ਨੇ ਹੁਣ ਜਿਵੇਂ ਦੇਖੋ ਇਹ ਰਹਿੰਦਾ ਆਪਣਾ ਤੀਜੇ ਜ਼ਿਲ੍ਹੇ ਦਾ ਬਟਾਲੇ ਦਾ ਰਹਿੰਦਾ, ਠੀਕ ਆ, ਤੇ ਇੱਥੋਂ ਆਪਣਾ ਹੋ ਗਿਆ ਸੀ ਪੀ ਅੰਮ੍ਰਿਤਸਰ ਦਾ, ਸੀ ਪੀ ਲੁਧਿਆਣੇ ਦਾ ਤੇ ਫਾਜ਼ਿਲਕਾ ਦਾ ਰਹਿੰਦਾ ਤੇ ਲੁਧਿਆਣੇ ਦਾ ਰਹਿੰਦਾ, ਠੀਕ ਹੈ ਇੱਥੇ, ਤੇ ਪਠਾਨਕੋਟ ਹੋ ਗਿਆ ਤੇ ਤਰਨਤਾਰਨ ਹੋ ਗਿਆ ਤੇ ਇੱਕ ਰਹਿੰਦਾ ਪਚੱਤਰ ਪੀ ਏ ਪੀ ਬਟਾਲੀਅਨ ਦਾ। ਦੇਖੋ ਇਹ ਜਿਹੜੇ ਛੇ ਸੱਤ ਮਤਲਬ ਕਿ ਸੱਤ ਜ਼ਿਲ੍ਹੇ ਦੇ ਵਿੱਚ ਹੀ ਬਟਾਲੀਅਨ ਦੋਵਾਂ ਜਿਹੜੇ ਪੈਂਡਿੰਗ ਨੇ, ਜਦੋਂ ਇਹਨਾਂ ਦਾ ਮੈਡੀਕਲ ਹੋ ਗਿਆ, ਕੁਛ ਬੱਚਿਆਂ ਦੇ ਕਿਉਂਕਿ ਕਿਸੇ ਦੇ ਆਈ ਸਾਈਟ 'ਚ ਪ੍ਰੋਬਲਮ ਆ ਗਈ ਜਾਂ ਕੋਈ ਹੋਰ ਪ੍ਰੋਬਲਮ ਆ ਗਈ, ਕਿਸੇ ਦੀ ਡਬਲਿਊ ਪੀ ਪੀ ਦਾ ਜਿਹੜਾ ਹੈਗਾ ਮਤਲਬ ਕਿ ਦੇਖੋ ਸਰਟੀਫਿਕੇਟਸ ਦਾ ਜਿਹੜਾ ਹੈਗਾ ਸਾਰਾ ਚੱਕਰ ਪਿਆ ਹੋਇਆ। ਜਦੋਂ ਇਹਨਾਂ ਦਾ ਪ੍ਰੋਸੈਸ ਸਾਰਿਆਂ ਦਾ ਕੰਪਲੀਟ ਹੋ ਜਾਊਗਾ, ਤੁਹਾਡੀ ਜਿਹੜੀ ਦੋ ਹਜ਼ਾਰ ਚੌਵੀ ਵਾਲਿਆਂ ਦੀ ਜੁਆਇਨਿੰਗ ਆ, ਇਹ ਘੱਟੋ ਘੱਟ ਤੁਸੀਂ ਲਾ ਲਓ ਵੀਹ ਤੋਂ ਪੱਚੀ ਦਿਨਾਂ ਦਾ ਸਾਰਾ ਪ੍ਰੋਸੈਸ ਹੈ। ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ Punjab Police Constable ਦੋ ਹਜ਼ਾਰ ਚੌਵੀ ਦੇ ਜਿਹੜੇ ਉਮੀਦਵਾਰ ਨੇ ਇਹ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਜਿਹੜੀ ਜੁਆਇਨਿੰਗ ਕਰਾਈ ਜਾਊਗੀ। ਮਤਲਬ ਕਿ ਇਹੀ ਚੀਜ਼ ਹੈ, ਜਿਹੜੇ ਹੁਣ ਜਿਵੇਂ ਦੋ ਹਜ਼ਾਰ ਇੱਕੀ ਵਾਲੇ ਸੀ ਉਹਨਾਂ ਦੀ ਬਾਈ ਦੇ ਵਿੱਚ ਜੁਆਇਨਿੰਗ ਹੋਈ, ਦੋ ਹਜ਼ਾਰ ਬਾਈ ਵਾਲਿਆਂ ਜਿਹੜੇ ਤੇਈ ਵਾਲੇ ਸੀ ਉਹਨਾਂ ਦੀ ਚੌਵੀ ਦੇ ਵਿੱਚ ਜੁਆਇਨਿੰਗ ਹੋਈ, ਅਤੇ ਜਿਹੜੇ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟ ਨੇ ਉਹਨਾਂ ਦੀ ਦੋ ਹਜ਼ਾਰ ਪੱਚੀ ਦੇ ਵਿੱਚ ਜੁਆਇਨਿੰਗ ਹੋ ਜੂਗੀ। ਨਵੰਬਰ 'ਤੇ ਆਪਾਂ ਕਹਿ ਸਕਦੇ ਹਾਂ ਪੰਦਰਾਂ ਨਵੰਬਰ ਤੋਂ ਬਾਅਦ ਬਾਅਦ ਜਾਂ ਫਿਰ ਦਸੰਬਰ ਦੇ ਫਸਟ ਵੀਕ ਤੱਕ ਇਹਨਾਂ ਦੀ ਜੁਆਇਨਿੰਗ ਹੋ ਸਕਦੀ ਆ, ਕਿਉਂਕਿ ਦੋ ਹਜ਼ਾਰ ਤੇਈ ਦਾ ਜਿਹੜਾ ਆਪਣਾ ਟ੍ਰੇਨਿੰਗ ਬੈਚ ਹੈ ਉਹ ਅਜੇ ਚੱਲ ਰਿਹਾ, ਤਾਂ ਕਰਕੇ ਇਹ ਥੋੜ੍ਹਾ ਜਿਹਾ ਤਾਂ ਵੀ ਲੇਟ ਕਰ ਰਹੇ ਨੇ ਤਾਂ ਕਿ ਦੋ ਹਜ਼ਾਰ ਤੇਈ ਦਾ ਜਿਹੜਾ ਬੈਚ ਕੰਪਲੀਟ ਹੋ ਜਾਵੇ ਅਤੇ ਦੋ ਹਜ਼ਾਰ ਚੌਵੀ ਵਾਲਿਆਂ ਨੂੰ ਡਾਇਰੈਕਟ ਜਿਹੜਾ ਹੈਗਾ ਟ੍ਰੇਨਿੰਗ ਦੇ ਉੱਤੇ ਭੇਜ ਦਿੱਤਾ ਜਾਵੇ ਟ੍ਰੇਨਿੰਗ ਸੈਂਟਰਾਂ ਦੇ ਵਿੱਚ। ਹੁਣ ਟ੍ਰੇਨਿੰਗ ਸੈਂਟਰ ਕਿੱਥੇ ਕਿੱਥੇ ਨੇ ਇਹ ਵੀ ਮਤਲਬ ਕਿ ਜਿਹੜੇ ਪੀ ਏ ਪੀ ਦੇ ਵਿੱਚ ਆਰਮਡ ਦੇ ਵਿੱਚ ਜਾਂਦੇ ਨੇ ਉਹਨਾਂ ਦੀ ਅੱਡ ਜਗ੍ਹਾ ਲੱਗਦੀ ਹੈ, ਠੀਕ ਆ, ਅਤੇ ਜਿਹੜੇ ਡਿਸਟ੍ਰਿਕਟ ਦੇ ਵਿੱਚ ਜਾਂਦੇ ਨੇ ਉਹਨਾਂ ਦੀ ਜਿਹੜੀ ਹੈਗੀ ਟ੍ਰੇਨਿੰਗ ਅੱਡ ਜਗ੍ਹਾ ਲੱਗਦੀ ਆ। ਅਤੇ ਬਾਕੀ ਤੁਹਾਨੂੰ ਸਾਰੀ ਇਹਦੇ ਬਾਰੇ ਇਨਫੋਰਮੇਸ਼ਨ ਆਪਾਂ ਅਲੱਗ ਵੀਡੀਓ ਦੇ ਵਿੱਚ ਦੇਵਾਂਗੇ। ਹੁਣ ਆਪਾਂ ਜਿਸ ਮੁੱਦੇ 'ਤੇ ਗੱਲ ਕਰ ਰਹੇ ਹਾਂ, ਪਹਿਲਾਂ ਆਪਾਂ ਤੁਹਾਨੂੰ ਉਸ ਬਾਰੇ ਜਿਹੜੀ ਹੈਗੀ ਜਾਣਕਾਰੀ ਦੇ ਦਈਏ, ਠੀਕ ਹੈ। ਇਹ ਸੀ ਦੋ ਹਜ਼ਾਰ ਚੌਵੀ ਵਾਲਿਆਂ ਦੀ ਗੱਲ ਕਿ ਜਿਨ੍ਹਾਂ ਦੀ ਜੁਆਇਨਿੰਗ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ, ਮਤਲਬ ਕਿ ਆਪਾਂ ਮਹੀਨਾ ਮੰਨ ਕੇ ਚੱਲ ਸਕਦੇ ਹਾਂ, ਮਹੀਨਾ ਲੱਗੂਗਾ ਤੁਹਾਨੂੰ ਜੁਆਇਨਿੰਗ ਨੂੰ, ਠੀਕ ਹੈ, ਇੱਕ ਮੰਥ ਦੇ ਵਿੱਚ ਵਿੱਚ ਜਿਹੜੀ ਤੁਹਾਡੀ ਜੁਆਇਨਿੰਗ ਹੋ ਜੂਗੀ। ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦੀ। ਦੇਖੋ, ਜਿਹੜੇ ਦੋ ਹਜ਼ਾਰ ਪੱਚੀ ਵਾਲੇ ਬੱਚੇ, ਆਪਾਂ ਹਾਈਟ ਵਾਲਿਆਂ ਦੀ ਬਾਅਦ 'ਚ ਗੱਲ ਕਰਦੇ ਹਾਂ, ਪਹਿਲਾਂ ਆਪਾਂ ਗੱਲ ਕਰੀਏ ਜਿਹੜਾ ਹੁਣ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦਾ ਫਿਜ਼ੀਕਲ ਹੋ ਰਿਹਾ। ਫਿਜ਼ੀਕਲ ਦੇਖੋ ਗਿਆਰਾਂ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਚੱਲਣਾ ਸੀ ਅਤੇ ਅੱਜ ਹੈਗੀ ਤਰੀਕ ਸੋਲਾਂ। ਹੁਣ ਸਿਰਫ ਕੱਲ੍ਹ ਕੱਲ੍ਹ ਦਾ ਦਿਨ ਹੈ ਜਿਹੜਾ ਸਤਾਰਾਂ ਤਰੀਕ ਦਾ ਦਿਨ ਰਹਿ ਗਿਆ ਫਿਜ਼ੀਕਲ ਦਾ। ਹੁਣ ਤੁਹਾਡੀ ਕੱਲ੍ਹ ਨੂੰ ਜਿਹੜਾ ਹੈਗਾ ਫਿਜ਼ੀਕਲ ਹੋ ਜਾਊਗਾ ਅਤੇ ਇਸ ਤੋਂ ਬਾਅਦ ਤੁਹਾਡਾ ਕੀ ਪ੍ਰੋਸੈਸ ਆ? ਇਸ ਤੋਂ ਬਾਅਦ ਹੁਣ ਜਿਹੜੇ ਬੱਚੇ ਫਿਜ਼ੀਕਲ ਦੇਣਗੇ ਅਤੇ ਜਿਹੜੇ ਬੱਚਿਆਂ ਦਾ ਮਤਲਬ ਕਿ ਫਿਜ਼ੀਕਲ ਕਲੀਅਰ ਹੋ ਚੁੱਕਿਆ ਹੋਊਗਾ, ਉਹਨਾਂ ਬੱਚਿਆਂ ਨੂੰ ਹੁਣ ਜਿਹੜਾ ਨੈਕਸਟ ਪ੍ਰੋਸੈਸ ਹੈ ਉਹਨਾਂ ਦੀ ਇੱਕ ਕੱਟ ਆਫ ਆਊਗੀ, ਠੀਕ ਹੈ। ਕੱਟ ਆਫ ਆਉਣ ਤੋਂ ਬਾਅਦ ਉਹਨਾਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆਊਗੀ, ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਜਿੱਥੇ ਤੁਹਾਡੇ ਉਹ ਓਰੀਜਨਲ ਡਾਕੂਮੈਂਟ ਚੈੱਕ ਕੀਤੇ ਜਾਣਗੇ ਜਿਹੜੇ ਤੁਸੀਂ ਭਰਤੀ ਸਮੇਂ ਜਿਹੜਾ ਹੈਗਾ ਫੋਰਮ ਫਿਲ ਕਰਨ ਵੇਲੇ ਅਪਲੋਡ ਕੀਤੇ ਸੀ। ਉੱਥੇ ਸਿਰਫ ਇਹ ਜਿਹੜੇ ਡਾਕੂਮੈਂਟ ਚੈੱਕ ਕੀਤੇ ਜਾਣਗੇ, ਉੱਥੇ ਇਹ ਸਬਮਿਟ ਨਹੀਂ ਕਰਵਾਏ ਜਾਂਦੇ। ਸਬਮਿਟ ਕਦੋਂ ਕਰਵਾਏ ਜਾਂਦੇ ਨੇ ਫਾਈਨਲ? ਇਹ ਇਹ ਫਾਈਨਲ ਉਦੋਂ ਸਬਮਿਟ ਕਰਵਾਏ ਜਾਂਦੇ ਨੇ ਜਦੋਂ ਤੁਹਾਡਾ ਜਿਹੜਾ ਮਤਲਬ ਕਿ ਸਤਾਰਾਂ ਸੌ ਛਿਆਲੀ ਬੱਚਿਆਂ ਦੇ ਜਿੰਨੀ ਪੋਸਟ ਆ ਉਹ ਟੋਟਲ ਬੱਚੇ ਰੱਖ ਲਏ ਜਾਂਦੇ ਨੇ ਅਤੇ ਮੈਡੀਕਲ ਕਰਨ ਸਮੇਂ ਜੁਆਇਨਿੰਗ ਤੋਂ ਮਹੀਨਾ ਦੋ ਮਹੀਨੇ ਪਹਿਲਾਂ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਫਾਈਨਲ ਡਾਕੂਮੈਂਟ ਹੁੰਦੀ ਹੈ ਨਾ, ਉਦੋਂ ਇਹ ਸਬਮਿਟ ਕੀਤੇ ਜਾਂਦੇ ਨੇ। ਹੁਣ ਸਿਰਫ ਜਦੋਂ ਡੀ ਵੀ ਹੋਊਗੀ ਤੁਹਾਡੀ ਇਸ ਤੋਂ ਬਾਅਦ, ਫਿਜ਼ੀਕਲ ਤੋਂ ਬਾਅਦ, ਉਦੋਂ ਸਿਰਫ ਇਹ ਚੈੱਕ ਕਰੇ ਜਾਣਗੇ ਕਿ ਤੁਹਾਡੇ ਜਿਹੜੇ ਸਰਟੀਫਿਕੇਟ ਉਹ ਸਹੀ ਨੇ। ਅਤੇ ਇਹਨਾਂ ਵਾਸਤੇ ਕਿਹੜੇ ਕਿਹੜੇ ਸਰਟੀਫਿਕੇਟ ਜਿਹੜੇ ਹੈਗੇ ਚਾਹੀਦੇ ਆ, ਉਹਦੇ ਲਈ ਆਪਾਂ ਇੱਕ ਜਿਹੜੀ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦੇ ਦਾਂਗੇ ਕਿ ਈ ਡਬਲਯੂ ਐਸ ਵਾਲੇ ਹੋ ਗਏ ਜਿਵੇਂ, ਅਤੇ ਜਿਹੜੇ ਜਾਂ ਐਸ ਸੀ ਜਾਂ ਬੀ ਸੀ ਕਾਸਟ ਵਾਲੇ ਹੋ ਗਏ, ਐਕਸ ਸਰਵਿਸਮੈਨ ਲਈ ਕਿਹੜੇ ਕਿਹੜੇ ਸਰਟੀਫਿਕੇਟ ਚਾਹੀਦੇ ਆ। ਕਿਉਂਕਿ ਆਪਾਂ ਅਗਰ ਇਸ ਵੀਡੀਓ 'ਚ ਗੱਲ ਕਰਦੇ ਤਾਂ ਇਹ ਵੀਡੀਓ ਮਤਲਬ ਕਿ ਜ਼ਿਆਦਾ ਲੈਂਥੀ ਹੋ ਜਾਂਦੀ, ਕਿਉਂਕਿ ਆਪਾਂ ਇਹ ਮੋਟੀ ਮੋਟੀ ਤੁਹਾਨੂੰ ਇਨਫੋਰਮੇਸ਼ਨ ਦੇਣ ਲਈ ਬਣਾਈ ਆ ਕਿ ਹੁਣ ਤੁਹਾਡਾ ਜਿਹੜਾ ਨੈਕਸਟ ਪ੍ਰੋਸੈਸ ਕੀ ਆ। ਹੁਣ ਦੇਖੋ, ਜਿਹੜੀ ਤੁਹਾਡਾ ਇਹ ਕੱਟ ਆਫ the result ਆ, ਜਿਹੜੀ ਤੁਹਾਡੀ ਫਿਜ਼ੀਕਲ ਤੋਂ ਬਾਅਦ ਰਿਜ਼ਲਟ ਆ, ਇਹ ਤੁਹਾਡਾ ਜਲਦ ਤੋਂ ਜਲਦ ਆ ਜਾਊਗਾ, ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਆ ਜਾਊਗਾ। ਸਾਡਾ ਜਿਹੜਾ ਹੈਗਾ ਮਤਲਬ ਕਿ ਟੀ ਸੀ ਐਸ ਨਾਲ ਅਪ ਜਿਹੜੇ ਹਾਈ ਅਥਾਰਟੀ ਦੇ ਅਧਿਕਾਰੀ ਸੀ ਉਹਨਾਂ ਨਾਲ ਕੰਟੈਕਟ ਹੈ ਅਤੇ ਉਹਨਾਂ ਨੇ ਕਿਹਾ ਸੀ ਕਿਉਂਕਿ ਜਿਹੜਾ ਹੈਗਾ ਦੋ ਹਜ਼ਾਰ ਪੱਚੀ ਦਾ ਉਹਨਾਂ ਦਾ ਟੈਂਡਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਜਾਊਗਾ। ਉਹਨਾਂ ਦੇ ਇਹ ਮਤਲਬ ਕਿ ਉਹਨਾਂ ਦੇ ਆਪਦੇ ਬੋਲ ਨੇ ਕਿ ਜਿਹੜਾ ਮਹੀਨੇ ਦੇ ਵਿੱਚ ਵਿੱਚ ਹੈ ਤੁਹਾਨੂੰ ਡੀ ਵੀ ਲਈ ਕਾਲ ਆ ਜੂਗੀ, ਮਤਲਬ ਕਿ ਤੁਹਾਡਾ ਫਾਈਨਲ ਰਿਜ਼ਲਟ ਤੋਂ ਜਿਹੜੇ ਇੱਕ ਸਟੈਪ ਤੁਸੀਂ ਪਿੱਛੇ ਰਹਿ ਜਾਓਗੇ। ਬਸ ਤੁਹਾਡਾ ਜਿਹੜਾ ਹੈਗਾ ਡੀ ਵੀ ਤੱਕ ਦਾ ਸਾਰਾ ਪ੍ਰੋਸੈਸ ਇੱਕ ਮੰਥ ਦੇ ਵਿੱਚ ਵਿੱਚ ਤੁਹਾਡਾ ਫਿਜ਼ੀਕਲ ਹੋਣ ਤੋਂ ਮੰਥ ਦੇ ਵਿੱਚ ਵਿੱਚ ਮਤਲਬ ਕੰਪਲੀਟ ਹੋ ਜਾਊਗਾ। ਜਿਵੇਂ ਹੁਣ ਕੱਲ੍ਹ ਨੂੰ ਸਤਾਰਾਂ ਅਕਤੂਬਰ ਹੈ, ਤਾਂ ਸਤਾਰਾਂ ਅਕਤੂਬਰ।
ਤੋਂ ਬਾਅਦ ਤੁਸੀਂ ਇੱਕ ਮਹੀਨਾ ਜਿਹੜਾ ਹੈਗਾ ਸਾਰਾ ਮਤਲਬ ਕਿ ਤੁਹਾਡਾ ਡੀਵੀ ਤੱਕ ਦਾ ਪ੍ਰੋਸੈਸ ਚੱਲ ਜੂਗਾ। ਅਤੇ ਡੀਵੀ ਤੋਂ ਬਾਅਦ ਕੀ ਹੋਊਗਾ? ਡੀਵੀ ਤੋਂ ਬਾਅਦ ਹੋਊ ਤੁਹਾਡਾ ਮੈਡੀਕਲ, ਠੀਕ ਹੈ। ਮੈਡੀਕਲ ਹੋਊਗਾ, ਉਸ 'ਚੋਂ ਸਤਾਰਾਂ ਸੌ ਛਿਆਲੀ ਬੱਚੇ ਜਿਹੜੇ ਰੱਖੇ ਜਾਣਗੇ, ਠੀਕ ਹੈ, ਮੈਡੀਕਲ ਦੇ। ਅਤੇ ਇਸ ਡੀਵੀ ਤੋਂ ਬਾਅਦ ਜਿਹੜੀ ਕੱਟ ਆਫ ਹੋਊਗੀ, ਡੀਵੀ ਚੈੱਕ ਕਰਕੇ ਇੱਕ ਜਾਂ ਕੁਛ ਪੁਆਇੰਟਾਂ ਦੇ ਵਿੱਚ ਪੁਆਇੰਟ ਇੱਕ ਦੋ ਨੰਬਰ ਜਿਹੜੀ ਹੈਗੀ ਤੁਹਾਡੀ ਕੱਟ ਆਫ ਫਾਈਨਲ ਆਉਂਦੀ ਹੁੰਦੀ ਹੈ ਮੈਡੀਕਲ ਵਾਲੇ ਬੱਚਿਆਂ ਦੀ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਹਾਈਟ ਵਾਲੇ ਬੱਚਿਆਂ ਦਾ ਕੀ ਪ੍ਰੋਸੀਜਰ ਚੱਲ ਰਿਹਾ। ਦੇਖੋ, ਕੱਲ੍ਹ ਮੈਂ ਵੀਡੀਓ ਬਣਾਈ ਸੀ ਅਤੇ ਵੀਡੀਓ ਬਣਾਈ ਸੀ ਮੈਂ ਬੱਚਿਆਂ ਦੇ ਕਹਿਣ 'ਤੇ, ਉਹਨਾਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਦੀ ਅਸਲੀ ਪ੍ਰੋਬਲਮ ਸੀ ਇਹ, ਅਤੇ ਕੁਛ ਵਿੱਚ ਹੈਗੇ ਸੀ ਆਪਣੇ ਬੁੱਧੀਜੀਵੀ ਕਮੈਂਟ ਕਰਨ ਵਾਲੇ, ਅਤੇ ਆਪਾਂ ਉਹਨਾਂ ਬਾਰੇ ਕੁਛ ਕਹਿਣਾ ਨਹੀਂ ਚਾਹੁੰਦੇ। ਬਸ ਹੁਣ ਉਹਨਾਂ ਨੂੰ ਇੰਨਾ ਕੁ ਜਿਹੜਾ ਹੈਗਾ ਜਵਾਬ ਦੇਣਾ ਚਾਹੁੰਦੇ ਹਾਂ, ਕਿਉਂਕਿ ਕੱਲ੍ਹ ਉਹਨਾਂ ਨੇ ਕਿਹਾ ਸੀ ਕਮੈਂਟਾਂ ਦੇ ਵਿੱਚ ਕਿ ਤੁਸੀਂ ਕਰ ਲਿਓ ਜੋ ਤੁਹਾਥੋਂ ਹੁੰਦਾ। ਦੇਖੋ, ਮੈਂ ਬੱਚਿਆਂ ਦਾ ਸਾਥ ਦੇ ਰਿਹਾ ਸੀਗਾ, ਠੀਕ ਹੈ। ਮੈਂ ਕੁਛ ਨਹੀਂ, ਮਤਲਬ ਕਿ ਮੈਂ ਆਪਦੇ ਵੱਲੋਂ ਕੁਛ ਨਹੀਂ ਕਰਨਾ ਹੈਗਾ, ਜਾਂ ਵਿੱਚ ਆ ਜਾਂਦੇ ਨੇ ਗਿਆਨ ਦੇਣ ਵਾਲੇ ਕਮੈਂਟਾਂ ਦੇ ਵਿੱਚ। ਅਤੇ ਉਹਨਾਂ ਬੱਚਿਆਂ ਨੂੰ ਹੁਣ ਉੱਪਰੋਂ ਅਫੀਸ਼ੀਅਲ ਤੌਰ 'ਤੇ ਉਹਨਾਂ ਨੂੰ ਬੁਲਾਇਆ ਗਿਆ, ਠੀਕ ਆ। ਜਿਹੜੇ ਤੁਸੀਂ ਕਹਿ ਰਹੇ ਸੀ ਨਾ ਬੱਚੇ ਸਟੂਡੈਂਟ ਕਿ ਤੁਸੀਂ ਕਰ ਲਿਓ ਜਿਹੜਾ ਕੁਛ ਕਰਨਾ, ਇਹ ਤਾਂ ਐਂ ਚੱਲੂਗਾ ਕੰਮ, ਇਹ ਐਂ ਨਹੀਂ ਚੱਲਦਾ, ਇਹ ਤੁਹਾਡੇ ਕਹਿਣ ਨਾਲ ਨਹੀਂ ਚੱਲਦਾ। ਜੇ ਤੁਸੀਂ ਮਹਿਕਮੇ 'ਚ ਆਉਣਾ ਤਾਂ ਕੋਈ ਮਤਲਬ ਕਿ ਮੈਨਰ ਸਿੱਖੋ ਤੁਸੀਂ ਬੋਲਣ ਦੀਆਂ, ਤੁਹਾਨੂੰ ਇਹ ਨਹੀਂ ਪਤਾ ਸੀਨੀਅਰ ਬੰਦੇ ਨਾਲ ਕਿਸ ਤਰੀਕੇ ਨਾਲ ਕਰਨ ਗੱਲ ਗੱਲ ਕਰਨੀ ਆ, ਠੀਕ ਹੈ। ਅਤੇ ਜਿਹੜਾ ਉਹਨਾਂ ਨੂੰ ਮਤਲਬ ਕਿ ਆਪਾਂ ਚਲੋ ਇਹਨਾਂ ਬਾਰੇ ਬੁੱਧੀਜੀਵੀਆਂ ਬਾਰੇ ਫਿਰ ਗੱਲ ਕਰਾਂਗੇ। ਅਤੇ ਇਹਨਾਂ ਬਾਰੇ ਜਿਹੜੀ ਇਹਨਾਂ ਨੂੰ ਅਫੀਸ਼ੀਅਲ ਕਾਲ ਆ ਚੁੱਕੀ ਹੈ, ਠੀਕ ਹੈ। ਅਤੇ ਇਹਨਾਂ ਨੂੰ ਹੁਣ ਕੱਲ੍ਹ ਨੂੰ ਜਿਹੜਾ ਹੈਗਾ ਸਤਾਰਾਂ ਤਰੀਕ ਨੂੰ ਸਵੇਰੇ ਗਰਾਊਂਡ ਦੇ ਵਿੱਚ ਬੁਲਾਇਆ। ਇਹਨਾਂ ਦੀ ਜਿਹੜੀ ਹਾਈਟ ਹੈ ਦੁਬਾਰਾ ਮੈਜ਼ਰਮੈਂਟ ਹੋਊਗੀ ਅਤੇ ਉੱਥੇ ਜਿਹੜਾ ਹੈਗਾ ਸਾਰਾ ਮਤਲਬ ਕਿ ਸਭ ਕੁਛ ਦੁਬਾਰਾ ਏ ਟੂ ਜ਼ੈਡ ਚੀਜ਼ ਚੈੱਕ ਕਰੀ ਜਾਊਗੀ ਹਾਈਟ ਰਿਲੇਟਡ। ਉਹਨਾਂ ਦਾ ਜਿਹੜਾ ਹੈਗਾ ਮਤਲਬ ਕਿ ਫਿਜ਼ੀਕਲ ਹੋਇਆ ਹੋਇਆ, ਸਿਰਫ ਹਾਈਟ ਰਿਲੇਟਡ ਉਹਨਾਂ ਦਾ ਦੁਬਾਰਾ ਚੈੱਕ ਕੀਤਾ ਜਾਊਗਾ, ਜਿਨ੍ਹਾਂ ਬੱਚਿਆਂ ਨੂੰ ਲੱਗਦਾ ਕਿ ਸਾਡੀ ਹਾਈਟ ਦੇ ਵਿੱਚ ਪ੍ਰੋਬਲਮ ਆ। ਅਤੇ ਜਿਹੜੇ ਬੱਚਿਆਂ ਨੂੰ ਮਤਲਬ ਕਿ ਇਸ ਚੀਜ਼ ਤੋਂ ਪ੍ਰੋਬਲਮ ਸੀ, ਹਾਈਟ ਦੀ ਪ੍ਰੋਬਲਮ ਹੈਗੀ ਆ ਵੀ ਹਾਂ ਸਾਡੀ ਹਾਈਟ ਸਹੀ ਆ ਪਰ ਉੱਥੇ ਗਲਤ ਮਿਣੀ ਆ, ਤਾਂ ਮੈਂ ਤੁਹਾਨੂੰ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਆਪਣੇ ਇਸ ਵੀਡੀਓ ਦੇ ਨੀਚੇ ਇੱਕ WhatsApp ਦਾ ਜਿਹੜਾ ਹੈਗਾ ਲਿੰਕ ਦੇ ਦੂੰਗਾ, ਅਤੇ ਤੁਸੀਂ ਉਸ WhatsApp channel ਨੂੰ ਜੁਆਇਨ ਕਰ ਲਿਓ, ਕਿਉਂਕਿ ਕੱਲ੍ਹ ਨੂੰ ਜਿਹੜੇ ਇਹ ਬੱਚੇ ਇਹ ਉੱਥੇ ਜਿਹੜੇ ਹੈਗੇ ਬੁਲਾਏ ਨੇ, ਜਿਨ੍ਹਾਂ ਨੂੰ ਹਾਈਟ ਦੇ ਵਿੱਚ ਮਤਲਬ ਕਿ ਇਸ਼ੂ ਸੀਗੇ, ਉਹ ਬੱਚਿਆਂ ਨੂੰ ਸਾਰਿਆਂ ਦੀ ਜਿਹੜੀ ਹਾਈਟ ਮੈਜ਼ਰਮੈਂਟ ਦੁਬਾਰਾ ਚੈੱਕ ਜਿਹੜੇ ਹੈਗੇ ਮੈਜ਼ਰਮੈਂਟ ਦੁਬਾਰਾ ਲਈ ਜਾਊਗੀ। ਅਤੇ ਤੁਸੀਂ ਸਾਰੇ ਇਕੱਠੇ ਹੋ ਕੇ ਚਾਹੇ ਤਾਂ ਅੱਜ ਸ਼ਾਮ ਨੂੰ ਜਾਂ ਚਾਹੇ ਕੱਲ੍ਹ ਸਵੇਰ ਨੂੰ ਚੱਲ ਜਿਓ, ਅਤੇ ਤੁਹਾਨੂੰ ਇਸ ਬਾਰੇ ਜਿਹੜੀ ਹੈਗੀ ਅਪਡੇਟ ਤੁਹਾਨੂੰ ਚਾਹੇ WhatsApp ਦੇ ਗਰੁੱਪ ਵਿੱਚ ਮਿਲਦੀ ਰਹੂਗੀ। ਉੱਥੇ ਅਫੀਸ਼ੀਅਲ ਬੰਦੇ ਵੀ ਜਿਹੜੇ ਹੈਗੇ ਜੁੜੇ ਹੋਏ ਨੇ, ਠੀਕ ਹੈ। ਇਹ ਸੀ ਦੋ ਹਜ਼ਾਰ ਪੱਚੀ ਵਾਲਿਆਂ ਦਾ ਮੈਟਰ ਸਾਰਾ। ਦੇਖੋ, ਆਪਣੇ ਰਿਜ਼ਲਟ ਤੋਂ ਬਾਅਦ ਡੀ ਵੀ ਸਭ ਕੁਛ ਗੱਲਬਾਤ ਆਪਣੀ ਹੋ ਚੁੱਕੀ ਹੈ ਦੋ ਹਜ਼ਾਰ ਪੱਚੀ ਵਾਲਿਆਂ ਦੀ। ਅਤੇ ਹੁਣ ਜਿਹੜੇ ਬੱਚੇ ਦੋ ਹਜ਼ਾਰ ਚੌਵੀ ਜਾਂ ਦੋ ਹਜ਼ਾਰ ਪੱਚੀ ਦੇ ਵਿੱਚ ਕੁਛ ਫਿਜ਼ੀਕਲ ਦੇ ਵਿੱਚ ਰਹਿ ਗਏ ਜਾਂ ਕੁਛ ਆਪਣੇ ਫਾਈਨਲ ਰਿਜ਼ਲਟ ਦੇ ਵਿੱਚ ਜਿਨ੍ਹਾਂ ਦਾ ਮਤਲਬ ਕਿ ਫਿਜ਼ੀਕਲ ਦੇ ਵਿੱਚ ਨਾਮ ਨਹੀਂ ਆਇਆ, ਇੱਕ ਦੋ ਪੁਆਇੰਟਾਂ ਤੋਂ ਰਹਿ ਗਏ, ਉਹਨਾਂ ਬੱਚਿਆਂ ਦੀ ਜਿਹੜਾ ਹੈਗਾ ਪੋਸਟਾਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਚੌਂਤੀ ਸੌ ਪੋਸਟਾਂ ਆਉਣਗੀਆਂ। ਪੰਜਾਬ ਸਰਕਾਰ ਨੇ ਪੰਜ ਹਜ਼ਾਰ ਪੋਸਟ, ਜਿਹੜੇ ਪੰਜਾਬ ਦੇ ਡੀ ਜੀ ਪੀ ਨੇ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਨੇ ਅਨਾਉਂਸ ਕਰਿਆ ਸੀ ਕਿ ਪੰਜ ਹਜ਼ਾਰ ਪੋਸਟ ਆਊਗੀ। ਉਸ ਦੇ ਵਿੱਚ ਚੌਂਤੀ ਸੌ ਤਾਂ ਜਿਹੜੇ ਕਾਂਸਟੇਬਲ ਹੋਣਗੇ ਅਤੇ ਪੰਦਰਾਂ ਸੌ ਦੇ ਕਰੀਬ ਪ੍ਰਮੋਸ਼ਨ ਬੇਸ ਜਿਹੜੀਆਂ ਹੈਗੀਆਂ ਪੋਸਟਾਂ ਨੂੰ ਫਿਲ ਕਰੀਆਂ ਜਾਣਗੀਆਂ। ਪ੍ਰਮੋਸ਼ਨ ਵਾਲੇ ਕਿਹੜੇ ਨੇ? ਹੈੱਡ ਕਾਂਸਟੇਬਲ ਦੀ ਪੋਸਟ ਆਊਗੀ, ਠੀਕ ਹੈ, ਅਤੇ ਏ ਐਸ I the, A S I ਤੋਂ ਬਾਅਦ ਆਊਗੀ ਐਸ I ਦੀ। ਇਹ ਸਿਰਫ ਪ੍ਰਮੋਸ਼ਨ ਵਾਲੇ ਬੇਸ 'ਤੇ ਨੇ, ਠੀਕ ਹੈ, ਚੌਦਾਂ ਪੰਦਰਾਂ ਸੌ ਪੋਸਟ। ਅਤੇ ਜਿਹੜੀ ਚੌਂਤੀ ਸੌ ਪੋਸਟ ਹੈ, ਇਹਦੇ ਵਿੱਚ ਸਿਰਫ ਕਾਂਸਟੇਬਲ ਹੋਣਗੇ, ਠੀਕ ਹੈ। ਅਤੇ ਹੁਣ ਭਰਤੀ ਮਤਲਬ ਕਿ ਭਰਤੀਆਂ ਅਗਲੇ ਸਾਲ ਬਹੁਤ ਆਉਣਗੀਆਂ, ਕਿਉਂਕਿ ਅਗਲੇ ਸਾਲ ਇਲੈਕਸ਼ਨ ਆ ਰਹੀਆਂ ਨੇ, ਮਤਲਬ ਕਿ ਸਤਾਈ ਦੇ ਵਿੱਚ, ਠੀਕ ਹੈ। ਪੰਜ ਹਜ਼ਾਰ ਪੋਸਟ ਆ ਜਿਹੜੀ ਹੋਮ ਗਾਰਡ ਦੀ ਆਊਗੀ ਅਤੇ ਪੀ ਟ੍ਰਿਪਲ ਐਸ ਦੀ patwari ਦੀਆਂ ਪੋਸਟ ਆਉਣਗੀਆਂ। ਮਤਲਬ ਕਿ ਤੁਹਾਡੇ ਕੋਲ ਨੌਕਰੀ ਲੱਗਣ ਦਾ ਇਸ ਤੋਂ ਵਧੀਆ ਮੌਕਾ, ਦੋ ਹਜ਼ਾਰ ਛੱਬੀ ਤੋਂ ਵਧੀਆ ਮੌਕਾ ਤੁਹਾਨੂੰ ਨਹੀਂ ਮਿਲੂਗਾ। ਤਾਂ ਤੁਸੀਂ ਜਿਹੜੀ ਆਪਣੀ ਤਿਆਰੀ ਕਰਦੇ ਰਹੋ, ਠੀਕ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਫਾਈਨਲ ਸਿਲੈਕਸ਼ਨ ਆਪਦੀ ਜਿਹੜੀ ਹੈਗੀ ਲੈ ਕੇ ਤੁਸੀਂ ਫੇਰ ਹੀ ਮਤਲਬ ਕਿ ਫਾਈਨਲ ਸਿਲੈਕਸ਼ਨ ਲੈ ਲਿਓ, ਠੀਕ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਸੁਨਹਿਰੀ ਮੌਕਾ ਮਿਲ ਰਿਹਾ ਇੱਕ ਤਰੀਕੇ ਦਾ। ਅਤੇ ਬਾਕੀ ਇਹ ਦੋ ਹਜ਼ਾਰ ਪੱਚੀ ਵਾਲਿਆਂ ਦੇ ਸੀ, ਜਿਹੜੇ ਬੱਚਿਆਂ ਨੂੰ ਡਾਈਟ ਆਪਣੀ ਹਾਈਟ ਦੇ ਵਿੱਚ ਡਾਊਟ ਹੈਗਾ ਅਤੇ ਉੱਥੇ ਗਲਤ ਜਿਹੜੀ ਮਸ਼ੀਨਾਂ ਦੇ ਨਾਲ ਗਲਤ ਮੈਜ਼ਰਮੈਂਟ ਹੋਈ ਆ, ਤਾਂ ਮੈਂ ਤੁਸੀਂ ਮੈਨੂੰ ਆਪਣਾ ਜਿਹੜਾ ਹੈਗਾ ਗਾ ਆਪਣੇ ਡਿਸਕ੍ਰਿਪਸ਼ਨ ਦੇ ਵਿੱਚੋਂ ਚੈਨਲ ਨੂੰ WhatsApp group ਨੂੰ ਜੁਆਇਨ ਕਰ ਲਿਓ, ਕਿਉਂਕਿ ਕੱਲ੍ਹ ਨੂੰ ਬੱਚੇ ਜਿਹੜੇ ਉੱਥੇ ਇਕੱਠੇ ਹੋ ਕੇ ਜਾ ਰਹੇ ਨੇ। ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਜਿਹੜਾ ਹੈਗਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.